ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਿਆਂ ਰਾਤ ਚੌਗੁਣਿਆਂ ਤਰੱਕੀਆਂ ਬਖਸ਼ੇ। ਬਾਕੀ ਖੇਤਾਂ ਵਿੱਚ ਪਹੁੰਚੇ ਵੇ ਜੀ, ਗਾਹਾਂ ਸੂਏ ਪਾਰ ਪਹੁੰਚੇ ਵੇ ਕੱਖ ਕੰਡਾ ਜਿਹਾ ਕਰਨ ਵਾਸਤੇ ਹੀ। ਵੀ ਪਹਿਲਾਂ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਇਆ ਮੰਡ ਵਾਲੇ ਗੁਰਦੁਆਰੇ 'ਚ, ਉੱਥੇ ਡਿਊਟੀ ਲਾਇਆ ਤੇ ਆਪਾਂ ਚਲੋ ਤਕਰੀਬਨ ਇੱਕ ਦਾ ਟਾਈਮ ਹੋਇਆ ਵਾ ਵੀ ਹਾਂ ਹੁਣ ਕੱਖ ਕੰਡਾ ਦਾ ਨਿਬੇੜੀਏ, ਕਿਉਂ ਫੇਰ ਸ਼ਾਮ ਨੂੰ ਡਿਊਟੀ ਲੱਗਣੀ ਆਪਣੀ ਫੇਰ ਦੁਬਾਰੇ। ਉਹਦੇ ਪਹਿਲਾਂ ਪਹਿਲਾਂ ਕੱਖ ਕੰਡੇ ਦਾ ਹੁਣ ਜ਼ਰੂਰੀ ਹੈ। ਪਹੁੰਚੇ ਵੇ ਖੇਤਾਂ ਦੇ ਵਿੱਚ ਜਿੱਥੇ ਸਰੋਂ ਵਿੱਚ ਰਾਇਆ ਜਾਂ ਵੱਢਦੇ ਉਹ ਵੱਢਣਾ ਅੱਜ ਆਪਾਂ ਨੇ। ਬਾਕੀ ਮੌਸਮ ਦਾ ਕੁਛ ਨਹੀਂ ਕਿਹਾ ਜਾ ਸਕਦਾ ਹੈਗਾ। ਕੱਲ੍ਹ ਦੇਖੋ ਕਿਹੜੇ ਹਿਸਾਬ ਨਾਲ ਦੱਖਣ ਹੈ ਜਿਹੜਾ ਲਿਟਵਾਂ ਚੱਲਦਾ ਤਾ ਨਾ, ਐਂ ਲੱਗਦਾ ਤਾ ਵੀ ਬੱਦਲ ਨਿਕਲਦੇ ਤੇ ਚਲੋ ਬੱਦਲ ਵੀ ਨਿਕਲਦੇ ਤੇ ਵੀ ਮੀਂਹ ਸ਼ਾਇਦ ਰਾਤ ਨੂੰ ਹੀ ਪੈ ਜਾਵੇ, ਪਰ ਅੱਜ ਮੌਸਮ ਦੇਖੋ ਕਿੰਨਾ ਫਰਕ ਪੈ ਗਿਆ ਵੀ ਅੱਜ ਜਮਾਂ ਹੀ ਹਵਾ ਨਹੀਂ, ਬੰਦ ਹੈ ਜਮਾਂ ਹੀ। ਜਿਹੜੀ ਧੁੱਪਾਂ ਧੁੱਪਾਂ ਜੇਠ ਹਾੜ ਮੰਗਣ ਨਿਕਲੀ ਵੀ ਆ, ਐਕਣਾ ਚੁੱਭਦੀ ਆ, ਬਹੁਤ ਸੇਕ ਆ ਧੁੱਪਾਂ ਦੇ ਵਿੱਚ ਵੀ ਹੁਣ ਗਰਮੀ ਪੂਰੀ ਆ। ਜਿੱਕਣਾ ਹੁਣ ਥੱਲੇ ਨੂੰ ਵੀ ਬਨਾਨਾ ਪਾਈਆਂ ਉਹ ਵੀ ਖੋਲ੍ਹਣ ਨੂੰ ਜੀ ਕਰਦੇ ਆ, ਗਰਮੀ ਆਉਂਦੀ ਕੰਮ ਕਰਦੇ ਨੂੰ ਵੀ। ਕੱਲ੍ਹ ਹਲੇ ਠਾਰੀ ਲੱਗਦੀ ਸੀ ਕਿਉਂ ਦੱਖਣ ਵਿੱਚ ਚੱਲਦਾ ਤਾ, ਉਹਦੇ ਕਰਕੇ ਬਹੁਤ ਫਰਕ ਦਾ। ਬਾਕੀ ਮੀਂਹ ਜਿਹੜਾ ਹੈਗਾ ਦੋ ਤਿੰਨ ਤਰੀਕ ਨੂੰ ਦੱਸਦੇ ਆ, ਦੇਖਦੇ ਆ, ਉਹਦੇ ਕਰਕੇ ਹੁਣ ਰੁਕਣਾ ਪੈਣਾ। ਕਣਕਾਂ ਸਾਰੀਆਂ ਹੀ ਪਾਣੀ ਮੰਗਦੀਆਂ ਵੀ ਪਾਣੀ ਆਪਣੇ ਉਹੀ ਇੱਕ ਲੱਗਿਆ ਵਾ ਪਹਿਲੇ ਜਿਹੜਾ ਲਾਇਆ ਤਾ ਸਪਰੇਅ ਕਰਕੇ ਪੱਚੀ ਕੁ ਦਿਨ ਬਾਅਦ ਪਾਣੀ ਲਾਉਣਾ ਜਿਹੜਾ ਉਹੀ ਜ਼ਰੂਰੀ ਆਪਾਂ ਨੇ ਲਾਇਆ, ਮੁੜ ਕੇ ਪਾਣੀ ਲੱਗਿਆ ਹੀ ਨਹੀਂ ਹੈਗਾ। ਕਿਉਂ ਜਿਹੜਾ ਮੀਂਹ ਤਾਂ ਮੀਂਹ ਬਹੁਤ ਸਹੀ ਟਾਈਮ ਗੱਲ ਪੈਂਦਾ ਰਿਹਾ, ਦੋ ਤਿੰਨ ਵਾਰ ਪੈ ਲਿਆ, ਪਿਆ ਵੀ ਐਨ ਪਾਣੀ ਜਿੰਨਾ ਹੀ ਆ, ਪਾਣੀ ਖੜੇ ਨਹੀਂ ਕਣਕਾਂ ਵਿੱਚ। ਵੀ ਹੁਣ ਤਕਰੀਬਨ ਕਣਕਾਂ ਜਿਹੜੀਆਂ ਪਾਣੀ ਮੰਗਦੀਆਂ, ਨਸਾਰੇ ਪਰ ਆ ਗਈਆਂ, ਨਿਸਰ ਵੀ ਰਹੀਆਂ ਵਿੱਚ, ਦਿਖਾਈਆਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਵੀ ਚਲੋ ਹੁਣ ਗਰਮੀ ਥੋੜ੍ਹੀ ਜਿਹੀ ਵੱਧ ਹੈ, ਦੇਖਦੇ ਆ ਪੰਜ ਚਾਰ ਦਿਨ ਨੂੰ ਕੱਢਣੇ ਪੈਣੇ ਆ। ਅੱਜ ਤਰੀਕ ਹੋ ਗਈ ਤੀਹ, ਵੀ ਚਾਰ ਕੁ ਦਿਨ ਤੱਕ ਦੱਸਿਆ ਵਾ ਮੀਂਹ, ਜੇ ਪੈ ਗਿਆ ਤਾਂ ਵਧੀਆ, ਜੇ ਉਹ ਮੀਂਹ ਪੈ ਗਿਆ ਤਾਂ ਬਹੁਤ ਵਧੀਆ, ਕਣਕਾਂ ਸਹੀ ਰਹਿਣਗੀਆਂ। ਵੀ ਨਹੀਂ ਅੱਗੇ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਪੈ ਜਾਂਦੇ ਉਹ ਖਰਾਬ ਕਰ ਦਿੰਦੇ ਆ, ਪਾਣੀ ਲੱਗ ਜਾਂਦਾ ਵਿੱਚ। ਵੈਸੇ ਤਕਰੀਬਨ ਸਾਡੇ ਚੱਲ ਪਿਆ ਜਿਹੜੇ ਬੂਟੇ ਵਾਲੇ ਖੇਤ ਆ ਉਹਨਾਂ ਨੂੰ ਮੋਟਰਾਂ ਚਲਾਤੀਆਂ ਵੀ ਲਾਉਂਦੇ ਆਪਾਂ ਵੀ ਦੇਖਦੇ ਆ ਇੱਥੇ ਜੇ ਲਾਈਟ ਹੁਣ ਹੋਈ। ਅੱਜ ਲਾਈਟ ਹੁਣ ਭੱਜੀ ਵੀ ਆ, ਨਹੀਂ ਆਪਾਂ ਇਹਨਾਂ ਦਿਨਾਂ ਦੇਖੀ ਲਾਈਟ ਬਲਦੀ ਨਹੀਂ, ਜਿੱਦਣ ਲੋੜ ਆ ਉਦੋਂ ਲਾਈਟ ਨਹੀਂ ਹੁੰਦੀ। ਮੇਰੀ ਵੀ ਸਲਾਹ ਇਹ ਤੀ ਮੈਂ ਜਿਹੜਾ ਵੀਘਾ ਕੁ ਡੇਢ ਕੁ ਵੀਘਾ ਪਰਾਂ ਵੀ ਉਹ ਭਰਦੀਆਂ ਬੂਟੇ ਵਾਲਾ ਖੇਤ ਛੇਤੀ ਬਾਤਾਂ, ਉਹਨੂੰ ਮੀਂਹ ਦਾ ਕੋਈ ਚੱਕਰ ਨਹੀਂ ਹੈਗਾ। ਉਹ ਤਾਂ ਜੇ ਆਪਾਂ ਅੱਜ ਪਾਣੀ ਲਾਤਾ ਦੂਏ ਦਿਨ ਖਾਲੀ ਹੋ ਜਾਂਦਾ। ਵੀ ਚਲੋ ਦੇਖਦੇ ਆ ਬਾਕੀ ਮੌਸਮ ਕਿਆ ਕਰਦਾ। ਵੀ ਇਸ ਟਾਈਮ ਗਰਮੀ ਫੁੱਲ ਐ, ਧੁੱਪਾਂ ਪੂਰੀ ਅੱਗੇ, ਹਵਾ ਨਹੀਂ ਚੱਲਦੀ ਹੈਗੀ, ਹਵਾ ਜਮਾਂ ਹੀ ਬੰਦ ਹੈ। ਕੱਲ੍ਹ ਦੱਖਣ ਬਹੁਤ ਚੱਲਦਾ ਤਾ। ਚਲੋ ਬਾਕੀ ਠੀਕ ਹੈ ਜੀ, ਦਿਖਾਉਂਦੇ ਆਪਾਂ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਇੱਕ ਹਲੇ ਬੈਟਰੀ ਲਿਆਉਣੀ ਗੱਡੀ ਦੀ, ਦੇਖਦੇ ਜੋ ਵੀ ਟਾਈਮ ਲੱਗ ਗਿਆ। ਪਹਿਲਾਂ ਕੱਲ੍ਹ ਵੀ ਸਲਾਹ ਤੀ ਵੀ ਬੈਟਰੀ ਲੈ ਕੇ ਆਉਂਦੇ, ਫਿਰ ਕੱਲ੍ਹ ਬੂਟੇ ਲੱਗ ਗਏ ਲਾਉਣ। ਚਲੋ ਬੂਟਿਆਂ ਦਾ ਬਹੁਤ ਵਧੀਆ ਨਿਬੜ ਗਿਆ, ਉਹ ਵੀ ਮੀਂਹ ਨੈੱਟ 'ਤੇ ਦੇਖਣ ਕਰਕੇ ਤੇ ਵੀ ਜੇ ਮੀਂਹ ਨਾ ਪੈ ਜਾਵੇ ਦੱਖਣ ਚੱਲਦਾ ਤਾਂ ਉਹਦੇ ਹਿਸਾਬ ਗੱਲ ਮੈਂ ਕਿਹਾ ਚਲੋ ਬੈਟਰੀ ਕੱਲ੍ਹ ਨੂੰ ਆ ਜਾਊਗੀ, ਵੀ ਪਹਿਲਾਂ ਬੂਟੇ ਲਾ ਦਈਏ। ਉਹ ਵੀ ਅੱਜ ਵੀ ਹੁਣ ਦੇਖਦੇ ਜੇ ਟਾਈਮ ਲੱਗਿਆ ਕੱਖਾਂ ਕੰਡਿਆਂ ਦੇ ਬਾਅਦ ਫਿਰ ਆਪਾਂ ਲਿਆਉਂਦੇ ਬੈਟਰੀ, ਉਹ ਆਪਾਂ ਤੁਹਾਨੂੰ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਵੀ ਠੀਕ ਹੈ ਜੀ, ਬਾਕੀ ਵੱਢਦੇ ਕੱਖ ਕੰਡਾ, ਹੋਰ ਦਿਖਾਉਂਦੇ ਜੀ ਤੁਹਾਨੂੰ ਕਾਰੋਬਾਰ ਜਿਹੜੇ ਚੱਲਦੇ ਆ। ਲੋ ਜੀ ਆ ਗਈ ਮੋਟਰ ਲਾਈਟ, ਵੀ ਨਿਬੜ ਜਾਣਾ ਵਧੀਆ ਦਿਨ ਦਿਨ ਕੰਮ ਹੋਣਾ। ਜਿਹੜਾ ਹੈਗਾ ਕੱਖ ਵੱਢਣਾ ਪਏ ਬੱਲ ਬੱਲਦਾ ਦਿਖ ਗਿਆ, ਮੈਂ ਕਿਹਾ ਚਲੋ ਭਰ ਜਾਂਦੇ ਗਏ ਲੱਗਦੀ ਹੁਣ।
ਦੇਖਣ ਨੂੰ ਵੈਸੇ ਕਣਕ ਥੱਲੇ ਗਿੱਲੀ ਹੈ, ਪਰ ਫੇਰ ਵੀ ਜੜ੍ਹਾਂ 'ਚ ਕੱਢਦੀ ਹੈ ਹੋਰ ਇਧਰ। ਯਾਨੀ ਹੁਣ ਕਣਕਾਂ ਪਾਣੀ ਮੰਗਦੀਆਂ ਜੀ, ਗਰਮੈਸ਼ ਹੋਈ ਵੀ ਜ਼ਿਆਦਾ। ਆ ਦੇਖੋ ਛੋਟੀ ਛੋਟੀ ਕਣਕ ਦੀ, ਇਹ ਵੀ ਬਸ ਆਉਣ ਲੱਗੀ ਗਭੋਲੇ ਦੇ ਵਿੱਚ ਨੂੰ। ਆਹ ਫੁੱਟ ਰਹੀ ਹੈ ਸਾਰੀ ਇੱਕ, ਆਹ ਬੱਲ ਨਿਕਲਣੇ ਤਿਆਰ ਹੋ ਗਈ। ਕਣਕਾਂ ਤਾਂ ਰਹਿੰਦੀਆਂ ਗੇਤੀਆਂ ਹੀ ਲੋਟ, ਹੁਣ ਇਹ ਕਣਕਾਂ ਫੁੱਲ ਆ ਸਾਡੇ ਖੜੀਆਂ ਇੱਧਰ। ਬਾਕੀ ਸਮੇਂ ਸਮੇਂ ਦਾ ਮੌਸਮ ਦੇ ਗੱਲ ਚੱਲਦਾ ਸਾਰਾ ਕੁਛ। ਆਪਣਾ ਅੱਧੇ ਕੁ ਪੌਣੇ ਘੰਟੇ ਦਾ ਕੰਮ ਅੱਧੇ ਦਾ ਹੀ ਫਿਰ। ਆ ਵੀ ਆਪਣਾ ਭਰ ਦਿੰਦੇ ਜੌਂ ਵੀ ਇੱਕ ਵਾਰ, ਇਹਨਾਂ ਦੀ ਸਫਾਈ ਕਰਾਂਗੇ। ਫਿਰ ਪਹਿਲਾਂ ਸਰੋਂ ਦੇ ਦੋ ਕੁ ਦਿਨ ਹੋਰ ਰਹਿੰਦਾ ਕੰਮ ਆਪਣਾ, ਉਹਦੇ ਬਾਅਦ ਇਹਨਾਂ ਨਾਲ ਆਪਾਂ ਨੇ ਇਹਦੇ ਵਿੱਚ ਸਰੋਂ ਦਾ ਡੱਕਾ ਛੱਡਣਾ। ਕਣਾ ਖੜਾ ਰਾਏ ਦਾ ਪੱਟ ਦੇਣਾ, ਕਣਾ ਰਾਏ ਦੇ ਜੰਮੇ ਵੇ ਇਹ ਪੱਟ ਦੇਣੇ। ਇਹਦੇ 'ਚ ਵੀ ਸਰੋਂ ਬੀਜਤੀ ਤੀ ਆਪਾਂ ਨੇ ਸਿੱਧੀ ਸਿੱਧੀ। ਬਾਕੀ ਘਾਹ ਬੂਟੀ ਜੀ ਖੜੀ ਹੈ, ਇਹ ਪੱਟਣੀ ਹੈ। ਆਹ ਜਿਹੜੀ ਆਈਟਮ ਹੈ ਪੱਟ ਦੇਣੀ ਵਿੱਚ। ਬਾਕੀ ਬੂਟੇ ਹੋ ਗਏ ਜੀ ਤਿੰਨ ਸਾਲ ਦੇ ਇਹਨਾਂ ਨੂੰ, ਕਿਉਂ ਇਹ ਬੂਟੇ ਥੋੜ੍ਹੇ ਜਿਹੇ ਨਸਲ ਵਿੰਗੀ ਟੇਢੀ ਲੱਗੀ ਤੇ ਆਪਾਂ ਤੇ ਇਹਨਾਂ ਸਾਲ ਖੰਡ ਵੱਧਾ ਲੈਣਾ ਇਹਨਾਂ। ਹੁਣ ਉਹ ਚੱਲੀ ਨਹੀਂ ਇਹ ਸਾਲ, ਇੱਕ ਸਾਲ ਇੱਕ ਨੇ ਖੜ ਕੇ ਦੂਏ ਸਾਲ ਅਸਲੀ ਚੱਲੀ ਹੈ। ਨੂੰ ਚੌਥਾ ਸਾਲ ਲੱਗ ਗਿਆ ਕੰਮ ਇਹਨਾਂ ਨੇ ਤੀਏ ਸਾਲ ਵਾਲਾ ਕਰਨਾ ਵੀ ਤੀਆ ਲੱਗੇ ਹੁਣ ਵੇਖਣਾ। ਬੂਟੇ ਸੋਹਣੇ ਅਗਲੇ ਸਾਲ ਹੋ ਜਾਊਗੇ ਸੋਹਣੇ ਇਹ। ਇੱਧਰ ਫਾਰਮ ਦਾ ਖੜਾ ਬਾਈ ਕੰਮ ਵਿੱਚੇ ਹਲੇ ਗੌਰੇ ਨਹੀਂ ਕਰੀ ਇੱਧਰ ਨੂੰ ਇਹਨਾਂ ਨੇ ਹਲੇ। ਤਕਰੀਬਨ ਇੱਕ ਵਜੇ ਵਾ, ਇੱਕ ਵਜੇ ਛੱਡੀ ਲਾਈਟ ਇਹਨਾਂ ਨੇ ਪੂਰੇ। ਲੋ ਜੀ, ਇਹ ਲੋਹੜੀ ਦੇ ਬਾਅਦ ਬੀਜ ਹੋਏ ਆ ਜੌਂ ਬੀਜੇ ਤਕਰੀਬਨ। ਚਲੋ ਹੋ ਜਾਣਾ ਜੌਂ ਨੇ, ਜੌਂ ਹੋ ਜਾਣੇ, ਕਣਕ ਫਿਰ ਖੜ ਜਾਂਦੀ ਕੁਛ, ਹਲੇ ਤਾਂ ਜੰਮਦੇ ਆ। ਇਹ ਗੰਨੇ ਵਾਲੇ ਚ ਬੀਜੇ, ਗੰਨਿਆਂ ਵਾਲਾ ਵੀ ਕੰਮ ਇੱਕ ਲੇਟ ਕਰਤਾ ਮਿੱਲ ਵਾਲਿਆਂ ਨੇ ਵੀ। ਪਰਚੀਆਂ ਜਿਹਦੀਆਂ ਦੋ ਹੈ ਬਹੁਤ ਔਖੀਆਂ ਕੱਢੀਆਂ, ਜਿਹਦੀਆਂ ਤਿੰਨ ਉਹ ਵੀ ਸਾਰੀਆਂ ਔਖੀਆਂ ਕੱਢੀਆਂ। ਹੁਣ ਨਾਲ ਕਣਕ ਨਿਸਰਦੀ ਖੜੀ, ਇਹ ਹਲੇ ਜੌਂ ਬੀਜ ਹੋਏ ਆ।
ਕਹੀ ਜੀ ਕਣਕ ਪਛੇਤੀਆਂ ਐਂ ਲੱਗਦੀਆਂ ਵੀ ਬਸ ਖਤਮ ਜੀ ਹੋ ਗਈ ਹੁੰਦੀ ਜਿਕਣ। ਇੱਕ ਕਹਿ ਆਪਣਾ ਭਰ ਗਿਆ, ਦੂਏ ਨੂੰ ਛੱਡਿਆ ਵਾ ਜੌਆਂ ਨੂੰ ਵੀ ਪਾਣੀ ਇੱਧਰ ਵੀ। ਜੌਂ ਜਾਣੀ ਕਣਕ ਨਾਲ ਤੇ ਵਧੀਆ ਹੋ ਜਾਂਦੇ ਜੇ ਪਛੇਤੇ ਬੀਜਦੇ ਆਪਾਂ। ਇਹ ਦੇਖੋ ਆਪਣਾ ਜੌਂ ਕਣਕ ਨੂੰ ਪਿੱਛੇ ਛੱਡਦੇ ਜਾਂਦੇ ਨੇ ਕਦੇ ਬੀਜੇ ਦੇ। ਲੋ ਬਾਈ ਜੀ, ਲਿਆਉਂਦੇ ਬੈਟਰੀ ਬਦਲ ਕੇ ਅੱਜ। ਲਵਿੰਦਰ ਚੱਕ ਆ ਜਾ, ਇੱਕ ਨੇ ਸਰ ਜੂਗਾ ਬਗੈਰ ਉਹ ਤੇ ਗੱਡੀ ਦੇ ਤਾਂ ਬਟਾ ਕੇ ਲਿਆਉਣੀ ਆਪਾਂ ਨੇ।
ਹਾਂ ਹਾਂ
ਇਹ ਮੈਨੂੰ ਸੁੱਕੀ ਜੀ ਲੱਗੀ, ਉਹ ਕਹਿੰਦਾ ਬਾਈ ਕਹਿੰਦਾ ਪਾਣੀ ਵਾਲੀ ਆ ਮਾਰਕੀਟ, ਕਹਿੰਦਾ ਆਹੋ।
ਨਹੀਂ, ਮੈਂ ਲਾਈਟ ਬਲਦੀ ਨਹੀਂ।
ਮੈਨੂੰ ਕੀ ਪਤਾ ਲਾਈਟ ਦਾ ਹੁਣ, ਲਾਈਟ ਦਾ ਜਮਾਂ ਹੀ ਡੈਡ ਹੈ, ਕੁਝ ਵੀ ਨਹੀਂ ਕਰਦੀ ਇਹ।
ਅੱਛਾ।
ਇੱਕ ਨੇ ਬਟਾ ਲਿਆਉਂਦੇ ਫਿਰ।
ਹਾਂ ਹਾਂ, ਇਹਦੇ ਨਾਲ ਦੀ ਮਿਲ ਜਾਣੀ।
ਚੱਲ ਫਿਰ ਆ ਜਾ, ਚੱਕ ਲੈ। ਲੋ ਬਾਈ, ਗੱਡੀ ਅਸੀਂ ਖੜਾ ਦੇਣੀ ਔਰੀ ਆਪਣੀ ਵੀ ਮੋਟਰਸਾਈਕਲ 'ਤੇ ਚੱਲੇ ਆਪਣੇ ਲੈ ਕੇ। ਲੋ ਬਾਈ ਜੀ, ਰੋਪੜ ਪਹੁੰਚ ਚੁੱਕੇ ਸਮਝ ਲਓ ਵੀ। ਪਹਿਲਾਂ ਹੋਰ ਪਾਸੇ ਸਲਾਹ ਦੀ ਬੈਟਰੀ ਵਾਲੇ, ਹੁਣ ਜਾਣਾ ਆਪਾਂ ਨਾ ਹੀਰੇ ਵਾਲਿਆਂ ਕੋਲੇ ਵੀ। ਪਹਿਲਾਂ ਤੇ ਉਹਨਾਂ ਤੇ ਆਪਾਂ ਤਾਂ ਰਖਾਉਂਦੇ ਆ ਬੈਟਰੀਆਂ ਗੱਡੀਆਂ 'ਚ ਵੀ, ਘਰਾਂ ਇਨਵੇਟਰਾਂ ਦੇ ਆ ਵੀ, ਟਰੈਕਟਰ ਦੀ ਬੈਟਰੀ ਉਹਨਾਂ ਦੇ ਲਿਆਈ ਦੀ ਹੈ ਵੀ। ਨਾਲੇ ਉਹਨਾਂ ਕੋਲ ਸਮਾਨ ਜਿਹੜਾ ਮਰਜ਼ੀ ਦੇਖ ਕੇ ਲੈ ਲਓ, ਹਰੇਕ ਕਿਸਮ ਦੀ ਬੈਟਰੀ ਮਿਲੂ ਉੱਥੇ, ਉਹ ਆਪ ਹੀ ਤਿਆਰ ਕਰਦੇ ਆ। ਜਦ ਕਿ ਆਹ ਪਿੰਡਾਂ ਲਖੌਰ ਦਾ ਘਰ ਵੀ ਆ ਗਿਆ ਇੱਥੇ ਸਮਝ ਲਓ, ਘਰ ਦੇ ਨੇੜੇ ਹੀ ਆਪਾਂ ਪਹੁੰਚੇ ਵੇ ਆ ਵੀ। ਟਾਇਰਾਂ ਦੇ ਵੀ ਕਰਿਆ ਵਾ ਕੰਮ ਉਹਨਾਂ ਨੇ ਪਹਿਲਾਂ ਤਾਂ ਇਹ ਹੈ, ਚਲੋ ਵਧੀਆ ਟਾਈਮ ਕੱਢ ਜਾਂਦੀ ਹੈ ਬੈਟਰੀ। ਆਮ ਮਕਾਨ ਹੈ ਜਿਹੜੀ ਆ ਕੋਠੀ ਦੇਖਦੀ ਸਾਹਮਣੇ ਚਿੱਟੀ, ਉਹ ਲਿਖਿਆ ਵਾ ਹੀਰਾ ਬੈਟਰੀ ਵਾਲੇ। ਇਹਨਾਂ ਦਾ ਮਕਾਨ ਰੋਡ ਦੇ ਵਿੱਚ ਆ ਜਾਂਦਾ, ਹੁਣ ਉਹ ਪਿੱਛੇ ਹਟ ਕੇ ਪਾਇਆ ਥੋੜਾ ਜਿਹਾ। ਬਾਕੀ ਤੁਹਾਨੂੰ ਮਿਲਾਉਂਦੇ ਦੁਕਾਨ ਪਰ ਜਾ ਕੇ। ਰੈਲੋਂ ਦੇ ਆ ਹੀਰਾ ਬੈਟਰੀ ਵਾਲੇ, ਪਿੰਡ ਰੈਲੋਂ ਜਾ ਰਹੇ ਆ ਇਸ ਟਾਈਮ ਅਸੀਂ। ਆਹ ਪਿੰਡ ਆ ਜੀ ਰੈਲੋਂ। ਲੋ ਬਾਈ ਜੀ, ਰੋਪੜ ਪਹੁੰਚ ਗਏ। ਤਕਰੀਬਨ ਦੁਕਾਨਾਂ ਹੈਗੀਆਂ ਬੰਦ ਅੱਜ ਸਾਰੀਆਂ ਹੀ ਵੀ, ਮਾੜ ਮਾੜੀਆਂ ਖੋਲੀਆਂ ਹੋਈਆਂ ਨਾ ਦੁਕਾਨਾਂ ਵੀਰਾਂ ਨੇ। ਆਹ ਬੈਟਰੀ ਆਪਾਂ ਨੇ ਲੈ ਚੱਲੀ, ਲੈਣੀ ਆਪਾਂ ਨੇ ਹੀਰੇ ਵਾਲਿਆਂ ਨੇ ਤੇ ਹੀਰੇ ਵਾਲਿਆਂ ਦੀ ਵੈਸੇ ਦੁਕਾਨ ਬੰਦ ਹੈ ਵੀ। ਆਹ ਦੇਖਦੇ ਹੁਣ ਇੱਥੇ ਕਰਕੇ ਸੌਦਾ ਬਾਈ ਕਰਕੇ
ਆ ਪਈ ਹੈ,
ਇਹਨੂੰ ਵੀ ਮਾੜਾ ਚੈੱਕ ਕਰ ਦੂੰਗੇ ਜੀ ਵੀ ਖਤਮ ਹੋਈ ਹੈ, ਖੜੀ ਹੋ ਰਹੀ ਆ ਵੈਸੇ।
ਚੈੱਕ ਕਰ ਦਿੰਦੇ ਆ।
ਹਾਂ, ਰਖਾਈ ਅਸੀਂ ਨਵੀਂ, ਉਹਦੀ ਗੱਡੀ ਤਿੰਨ ਸਾਲ ਖੜੀ ਰਹੀ, ਬੰਦੇ ਬਾਹਰ ਗਏ ਵੇ ਸਾਡੇ।
ਫੇਰ ਤਾਂ ਨਹੀਂ ਚੱਲਣੀ ਹੈਗੀ, ਤਿੰਨ ਸਾਲ ਖੜੀ ਰਹੀ ਫੇਰ ਨਹੀਂ ਚੱਲਣੀ।
ਹੈਂ? ਹਾਂ, ਮੈਂ ਤਾਂ ਹੀ ਕਹਿੰਦਾ ਵੀ ਜੇ ਚੈੱਕ ਕਰਕੇ ਦੇਖ ਲੈਂਦੇ ਨਹੀਂ ਤਾਂ ਫਿਰ ਸਾਨੂੰ ਨਵੀਂ ਦੇ ਦਿਓ, ਕੋਈ ਨਹੀਂ।
ਉਹ ਨਹੀਂ, ਤਿੰਨ ਸਾਲ ਚ ਤਾਂ ਵੈਸੇ ਹੀ ਪਲੇਟਾਂ ਹਾਰਡ ਹੋ ਜਾਂਦੀਆਂ ਜੀ।
ਅੱਛਾ ਜੀ।
ਇਹ ਪੈ ਜਾਣੀ ਆ ਜੀ ਸੰਤਾਲੀ ਸੌ ਰੁਪਏ ਦੀ, ਪੁਰਾਣੀ ਦੇ ਕੇ ਨਾਲ ਸੰਤਾਲੀ ਸੌ ਦੀ,
ਅੱਛਾ ਜੀ, EXIDE ਦੀ।
EXIDE ਦੀ ਜਿਹੜੀ ਹੈ।
ਤੇ ਦੂਸਰੀ ਅਮਰਾਨ ਦੀ
ਅੱਛਾ
ਉਹ ਵੀ ਬਰਾਬਰ ਜੀ ਹੁੰਦੀਆਂ, ਸੌ ਕੁ ਰੁਪਏ ਦਾ ਫਰਕ ਹੈ ਜੀ।
ਗਰੰਟੀ ਦੀ?
ਇਹਨਾਂ 'ਚ ਪਾਣੀ ਪੈਂਦਾ ਜੀ ਇਹਨਾਂ 'ਚ ਵੀ?
ਹੈਲੋ।
ਹਾਂਜੀ, ਪਾਣੀ ਪੂਣੀ ਕੁਛ ਨਹੀਂ ਪਾਉਣਾ ਹੈਗਾ।
ਹੈਂ?
ਨਹੀਂ ਜਾਣੀ ਉਹ ਹੈ ਤਾਂ ਪਾਣੀ ਵਾਲੀਆਂ।
ਹਾਂ, ਕਰਦੇ ਆ, ਮੈਂ ਮਾੜਾ ਰੋਪੜ ਗਿਆ ਵਾ, ਆਉਂਦਾ ਬਸ।
ਪਾਣੀ ਹੁੰਦਾ ਤਾਂ ਹੈਗਾ ਹੀ ਆ ਜੀ।
ਠੀਕ ਹੈ ਜੀ।
ਹਾਂ ਹਾਂ,
EXIDE ਦੀ
ਤੇ ਉਹਨੂੰ ਮੈਂ ਕਿਹਾ ਬਗਲ ਬਗਲ ਨੂੰ ਕਰ ਲਾ ਬਾਕੀ। ਹਾਂ, ਮੈਂ ਕਿਹਾ ਆਉਂਦਾ, ਮੈਂ ਵੀ ਕਰ ਦਿੰਦਾ।
ਦੇਖ ਵੀ ਕਿਹੜੀ ਲੈਣੀ ਹੈ,
ਦੇਖ ਲੈ ਜਿਹੜੀ ਇੱਕੋ ਰੇਟ ਦੇਖੋ ਜੇ ਇਹਦੋਂ ਸਸਤੀ ਵੀ ਹੈ ਕੋਈ।
ਸਸਤੀ ਵੀ ਮਿਲ ਜੂਗੀ।
ਕੀ ਪਤਾ ਕੀ ਗੱਲ ਹੈ ਜੀ, ਗੱਡੀ ਵੱਧ ਤੋਂ ਵੱਧ ਦੋ ਮਹੀਨੇ ਚੱਲਣੀ ਹੈ, ਫੇਰ ਖੜ ਜਾਣੀ।
ਫੇਰ ਖੜਨੀ ਹੈ।
ਅੱਛਾ,
ਹਾਂਜੀ, ਉਹਨਾਂ ਨੇ ਦੋ ਦੋ ਮਹੀਨੇ, ਡੇਢ ਦੋ ਮਹੀਨੇ ਵਾਸਤੇ ਆਉਣਾ ਹੁਣ ਬਾਹਰ ਤੇ, ਫੇਰ ਲੰਘ ਜਾਣਾ। ਆਇਆ।
ਓਕੇ।
ਇਹ ਤੋਂ ਘੱਟ ਰੇਟ ਵਾਲੀ ਦਿਖਾ ਦਿਓ ਕੋਈ ਹੋਰ।
ਹਾਂਜੀ ਹਾਂਜੀ, ਜ਼ਰੂਰ।
EXIDE ਸੰਤਾਲੀ ਸੌ ਦੀ। ਇਹ ਉਹ ਜੇ ਬੈਟਰੀ ਨਹੀਂ ਦਿੰਦੇ ਫਿਰ ਕਿੰਨੇ ਦੀ?
ਫਿਰ ਦੋ ਹਜ਼ਾਰ ਰੁਪਇਆ ਹੋਰ ਲੱਗ ਜਾਂਦਾ ਜੀ।
ਅੱਛਾ, ਦੋ ਹਜ਼ਾਰ ਦੀ ਘੱਟ ਦੇ ਤੁਸੀਂ ਪੁਰਾਣੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅੱਸੀ ਆਰ ਲਿਵ ਫਾਸਟ ਦਾ ਕਿਆ ਰੇਟ ਲੱਗ ਜੂਗਾ? ਠੀਕ ਆ ਜੀ। ਆਹ ਆਪਣਾ ਅਮਰਾਨ। ਠੀਕ ਆ, ਇਹ ਵੀ ਲਓ ਜੀ। ਇਹ ਪਰ ਲਿਖਿਆ ਹੁੰਦਾ ਆਰ ਐਲ ਦਾ ਫਰਕ ਹੁੰਦਾ ਜੀ।
ਬਸ ਹੁਣ ਤੁਸੀਂ ਦੇਣੀ ਜਿਹੀ ਜੀ ਮਰਜ਼ੀ। ਗਾਰੰਟੀ ਗਰੰਟੀ ਆ ਇਹਦੀ ਜੀ ਹੁਣ?
ਹਾਂਜੀ,
ਗਾਰੰਟੀ
ਗਰੰਟੀ ਤਾਂ ਛੱਤੀ ਮਹੀਨੇ ਤੱਕ ਚੱਲੀ ਜਾਂਦੀ ਹੁੰਦੀ ਆ, ਅੱਧੀ ਗਰੰਟੀ ਹੁੰਦੀ ਆ, ਅੱਧੀ ਵਾਰੰਟੀ।
ਆਹੋ ਆਇਆ ਤਾਂ ਉਹਦੀ ਉਹਦੀ ਤਿੰਨ ਸਾਲ ਦੀ ਅਸੀਂ ਟਪਾਤੀ ਖੜੀ ਦੀ ਉਹ।
ਉਹ ਆਹੋ, ਗਰੰਟੀ ਗਰੰਟੀ ਵਾਲਾ ਨਹੀਂ ਕੋਈ ਚ- ਚੱਕਰ ਹੈਗਾ, ਅੱਜ ਕੱਲ੍ਹ ਗਰੰਟੀ ਬਥੇਰੀ ਆ।
ਠੀਕ ਹੈ, ਚਲੋ ਗੱਡੀ ਸਟਾਰਟ ਕਰੀ ਜਾਵੇ ਸਾਡੀ ਗੱਡੀ।
ਡੇਢ ਸਾਲ ਦੀ ਫੁੱਲ ਹੁੰਦੀ ਆ। ਡੇ- ਉਹ ਯਾਰ ਕਾਰਡ ਤੁਹਾਨੂੰ ਅਸੀਂ ਦੇ ਦੇਣਾ, ਕੋਈ ਗੱਲਬਾਤ ਹੋਵੇ ਨਾ ਚੱਲੇ ਸਾਲੀ ਨਵੀਂ ਦੇ ਦੇਣੀ, ਅਸੀਂ ਕਿਹੜਾ ਪੱਲੇ ਦੇਣੀ ਆ, ਨਾ ਕੰਪਨੀ ਦੀ ਚੀਜ਼ ਹੈ।
ਹਾਂ ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ, ਬਸ ਠੀਕ ਹੈ, ਵਾਹ ਵਾਹ ਵਧੀਆ ਜੀ।
ਹਾਂਜੀ।
ਕੱਢੋ ਫਿਰ ਬੈਟਰੀ ਬਾਹਰ। ਲੈ ਫੜ ਵਿੰਦਰ, ਗਣਾ ਬਾਈ ਨੂੰ ਪੈਸੇ। ਲੋ ਬਾਈ, EXIDE ਦੀ ਆਪਾਂ ਲੈ ਲਈ ਬੈਟਰੀ, ਵੀ ਫਰਕ ਕੁਛ ਨਹੀਂ ਹੈਗਾ। ਆਹਾ ਅਮਰੋਨ ਦੀ ਜਿਹੜੀ ਲਿਖੀ ਵੀ ਹੈ ਇਹ ਪੰਤਾਲੀ ਸੌ ਦੀ ਹੈ।
ਉਹ ਬੈਟਰੀ ਬਣਵਾਈ ਮਾੜੀ ਜਿਹੀ ਇੱਕ ਵਾਰੀ ਮਿਸਤਰੀ।
ਇੱਕ ਆਹ ਲਿਵ ਫਾਸਟ ਜਿਹੜੀ ਲਿਖੀ ਵੀ ਹੈ ਇਹ ਨੋਮੀਨਸ ਵਾਲਿਆਂ ਦੀ ਹੈ ਕਹਿੰਦੇ ਕੰਪਨੀ ਦੀ, ਇਹ ਵੀ ਪੰਤਾਲੀ ਸੌ ਦੀ ਹੈ। ਵੀ ਫਰਕ ਕੁਛ ਨਹੀਂ ਹੈਗਾ, ਦੋ ਸੌ ਰੁਪਏ ਦਾ ਫਰਕ ਹੈ। ਮੈਂ ਕਿਹਾ ਚਲੋ EXIDE ਦਾ ਕੰਪਨੀ ਦਾ ਹੈਗਾ ਹੀ ਹੈ, ਚੱਲਦੀ ਹੈ ਕੰਪਨੀ।
ਆ ਗੱਡੀ ਹੈ ਬੈਟਰੀ।
ਬਾਕੀ ਦੋ ਹਜ਼ਾਰ ਦੀ ਆਪਣੀ ਕੱਟੀ ਹੈ ਇਹਨਾਂ ਦੀ, ਕੱਟ ਕੇ ਦੋ ਹਜ਼ਾਰ ਦੀ ਫਿਰ ਸੰਤਾਲੀ ਸੌ ਦੇ ਉੱਪਰ ਬੈਟਰੀ ਮਿਲੀ ਹੈ। ਇਹ ਵੀ ਵੱਧਦਾ ਜਾਂਦਾ। ਅੱਗੇ ਅਸੀਂ ਟਰੈਕਟਰ ਦੀ ਦਿਖਾਉਂਦੇ ਤੇ ਪੱਚੀ ਸੌ 'ਚ, ਅਠਾਰਾਂ ਸੌ ਦੇ ਸਟਾਰਟ ਹੋਇਆ ਦਾ ਕੰਮ, ਹੌਲੀ ਹੌਲੀ ਵਧੀ ਜਾਂਦਾ ਸਮਾਨ, ਮਟੀਰੀਅਲ ਇਹ ਮਹਿੰਗਾ ਹੋਈ ਜਾਂਦਾ ਇਹਨਾਂ ਦਾ ਵੀ।
ਬਾਕੀ ਬਿੰਦਰ ਨੂੰ ਨਾਲ ਲੈ ਗਿਆ ਤਾ ਜੀ, ਨਹੀਂ ਤਾਂ ਫਿਰ ਗੱਡੀ ਖਿੱਚਣੀ ਪੈਂਦੀ ਤੁਰੇ। ਅੱਜ ਥੋੜ੍ਹਾ ਜਿਹਾ ਬਾਜ਼ਾਰ ਥੋੜ੍ਹਾ ਜਿਹਾ ਗਿਆ, ਸਾਰੇ ਬਾਜ਼ਾਰ ਬੰਦ ਹੈ ਵੀ। ਪਹਿਲਾਂ ਸਾਨੂੰ ਪਤਾ ਨਹੀਂ, ਨਹੀਂ ਤਾਂ ਆਉਣਾ ਅਸੀਂ ਕੱਲ੍ਹ ਨੂੰ ਤਾਂ।
ਉਹ ਬਾਈ ਮੈਂ ਤੈਨੂੰ ਇੱਕ ਇੱਕ ਰੁਪਈਆ ਭੈਣ ਚੋ ਅਸਲੀ ਰੇਟ ਲਾ ਦੂੰਗਾ ਨਾ ਬੰਦਾ ਆਪਣਾ ਭਜਾਉਣੇ ਵਾਲੀ ਗੱਲ ਨਹੀਂ।
ਲਓ ਬਾਈ, ਮੰਨਦਾ ਨਹੀਂ ਹੈਗਾ ਬਾਈ। ਅਸੀਂ ਕਹਿੰਦੇ ਵੀ ਜੇ ਸੌ ਖੰਡ ਛੱਡ ਦਿੰਦਾ ਹੋਰ, ਪਰ ਨਹੀਂ, ਕਹਿੰਦਾ ਛੱਡਣਾ ਨਹੀਂ ਹੈਗਾ ਵੀ, ਸਹੀ ਸਹੀ ਰੇਟ ਲਾਇਆ ਕਹਿੰਦਾ।
ਮਾੜੀ ਮੋਟੀ ਤਾਂ ਕਰ ਲਓ।
ਉਹ ਯਾਰ ਹੋਣਾ ਨਹੀਂ ਹੈਗਾ ਮੇਰਾ ਬਾਈ, ਤੁਸੀਂ ਤੁਹਾਨੂੰ ਇਹੀ ਬੈਟਰੀ ਪੰਜ
ਸੌ ਖੰਡ, ਸੌ ਖੰਡ,
ਹੂੰ ਚਾਹ ਚੂਹੇ ਬੁਲਾ ਦੋਗੇ।
ਹਜ਼ਾਰ ਦੀ ਮਿਲਣੀ ਹੈ ਬਾਜ਼ਾਰ।
ਸੌ ਖੰਡ।
ਉਹ ਨਹੀਂ ਹੋਣਾ ਨਹੀਂ ਮੇਰਾ ਬਾਈ, ਮੈਂ ਤੁਹਾਨੂੰ ਐਵੇਂ ਗਲਤ ਕਹਿ ਦਿੰਦਾ।
ਚਲੋ ਬਾਈ, ਮਰਜ਼ੀ ਇਹਨਾਂ ਦੀ। ਚਲੋ ਲੈ ਜਾਂਦੇ ਜੀ ਘਰਾਂ, ਰੱਖਦੇ ਆ, ਫਿਰ ਜਾ ਕੇ ਕਰਦੇ ਸਟਾਰਟ ਇੱਕ ਵਾਰ। ਬਾਕੀ ਸਰਵਿਸ ਵਾਲਾ ਫੇਰ ਦੇਖਦੇ ਕਿਵੇਂ ਦਾ ਹੋਊਗਾ ਉਹਦਾ ਕੰਮ। ਬਾਈ ਚੜਾਈ ਉਹਦੇ ਜਿੰਨੀ ਹੋਈ ਦੀ ਵੀ।
ਹਾਂ ਹਾਂ, ਟਰੈਕਟਰ ਬੜੀ ਹੈ।
ਟਰੈਕਟਰ ਵਾਲੀ ਤਾਂ ਬੜੀ ਰੱਖੀ ਵੀ ਹੈ।
ਟਰੈਕਟਰ ਵਾਲੀ ਲੰਬੀ ਹੁੰਦੀ ਹੈ ਜੀ।
ਉਹ ਟਰੈਕਟਰ ਵਾਲੀ ਰੱਖੀ ਵੀ ਹੁਣ ਗੱਡੀ 'ਚ ਉਹ ਬਕਸਾ ਜਿਵੇਂ ਵਿੱਚ ਕਰਤਾ, ਜਿਹੜੀ ਬਕਸੇ ਵੇਚਤੀ ਤਾਂ ਆਈ ਆ ਉਹਦੇ 'ਚ।
ਗੱਡੀ ਕਿਹੜੀ ਤੁਹਾਡੇ ਕੋਲ?
ਗੱਡੀ ਦਾ ਯਾਰ ਮੈਂ ਤਾਂ ਫੇਰ ਨੌ ਭੁੱਲ ਗਿਆ। ਪਜੈਰੋ ਵਰਗੀ ਹੈ ਜਿਹੜੀ ਪਜੈਰੋ ਹੁੰਦੀ ਸੀ ਬਾਹਰਲੇ ਮੁਲਕਾਂ 'ਚ ਕਹਿੰਦੇ ਉਹਨੂੰ ਪਜੈਰੋ ਕਹਿੰਦੇ, ਤੇ ਮਟੀਰੀਅਲ ਕੋ ਸੈਕਣਾ ਤੋਂ।
ਮਿਤਸੁਬਿਸ਼ੀ ਵਾਲਾ ਦੀ ਤਾਂ ਨਹੀਂ?
ਨਹੀਂ ਨਹੀਂ, ਹੋ ਰਿਹਾ, ਮੈਂ ਦਿਖਾਉਂਦਾ ਤੁਹਾਨੂੰ ਗੱਡੀ ਹੋਈ। ਕਰਤੇ ਕਾਗਜ਼ ਪੱਤਰ ਤਿਆਰ।
ਨਾ ਬੈਟਰੀ ਦਾ ਨੰਬਰ ਹੀ ਪਾਉਣਾ ਹੁੰਦਾ।
ਕਿੰਨਾ ਜੀ?
ਸੰਤਾਲੀ ਸੌ। ਉੱਪਰ ਵੀ ਤਰੀਕ ਪਾ ਦੇ ਬੈਟਰੀ ਦੇ ਨਾਲ ਟੈਸਟ ਡਰਾਈਵ।
ਉਹ ਮੈਂ ਫੋਨ ਤੇ ਮਾੜਾ ਜਿਹਾ।
ਬੈਟਰੀ ਜਿਹੀ ਜਿਹੀ ਮਰਜ਼ੀ ਹੋਵੇ, ਦੋ ਹਜ਼ਾਰ ਹੀ ਕੱਟਣੀ।
ਹਾਂਜੀ, ਚਾਹੇ ਫੁੱਟੀ ਹੋਵੇ ਚਾਹੇ।
ਠੀਕ ਹੈ ਜੀ,
ਅਸੀਂ ਤਾਂ ਤੋਲ ਕੇ ਉਹ ਅੱਗੇ ਕੁਆੜੀਆਂ ਲੈਂਦੇ ਆ ਸਾਥੀ ਤਾਂ।
ਠੀਕ ਹੈ ਜੀ, ਠੀਕ ਹੈ। ਲੋ ਜੀ, ਰੱਖ ਕੇ ਆਪਾਂ ਨਾ ਇੰਜਣ ਪਰ ਪਾਣੀ ਨਹੀਂ ਤਮਰਾਇਆ ਹੈਗਾ ਉਹਨਾਂ ਵੀ, ਕੁਛ ਨਹੀਂ ਪਤਾ ਹੈਗਾ। ਉਹ ਤਾਂ ਕਹਿੰਦਾ ਬਾਈ ਪਤਾ ਨਹੀਂ ਆਹ ਚੀਜ਼ ਦੀ ਵੀ ਇਹਦੇ ਪਰ ਨਾ ਵੱਜੇ ਪਾਣੀ। ਮਹਾ ਤੂੰ ਰਹਿਣ ਦੇ ਇੰਜਣ ਬਾਈ ਪਾਣੀ ਮਾਰਨ ਨੂੰ, ਆਪੇ ਸਾਫ਼ ਕਰਾ ਲੈਣਗੇ। ਬਾਕੀ ਬਦਲ ਲਿਆ ਜੀ ਬੈਟਰੀ ਦੀ। ਆਹ ਆਪਣਾ ਟਰੈਕਟਰ ਵਾਲੀ ਰੱਖੀ ਵੀ ਸੀ, ਪਰ ਇਹ ਕਰਕੇ ਨਾ ਆਪ ਆਹ ਚੀਜ਼ ਵੀ ਦੇਖ ਹੋਈ ਹੈ ਵੀ ਆਪਾਂ ਨੇ ਬਦਲ ਕੇ ਲਿਆਉਣਾ ਟਰਮੀਨਲ ਜਾਂ। ਚਲੋ ਹਲੇ ਅਸੀਂ ਰੱਖਦੇ ਹੁਣ, ਕਰਦੇ ਸੈੱਟ ਇਹਨੂੰ। ਇਹ ਹੁਣ ਇਹ ਫਿਊਜ਼ ਲੱਗੇ ਵੇ। ਚਲੋ ਰੱਖਦੇ ਆ, ਕਰਦੇ ਸਟਾਰਟ। ਆਪਾਂ ਲਿਆਂਦੀ ਹੁਣ ਆਹ ਬੈਟਰੀ। ਲਓ ਵਧੀਆ ਉਤਾਰ ਤੇ ਆਪਾਂ ਨੇ ਆਹ ਦਿੱਤੀ ਰੱਖ, ਪਰ ਇਹਦਾ ਫਰਕ ਪਾਤਾ ਉਹਨੇ। ਇਹ ਪਹਿਲਾਂ ਇੱਧਰਲੇ ਪਾਸੇ ਦੇ, ਇਹਨੂੰ ਇੱਧਰਲੇ ਪਾਸੇ ਆਇਆ। ਚਲੋ ਦੇਖਦੇ ਹਾਂ ਹੁਣ ਕਰਕੇ ਸਟਾਰਟ।
ਆ ਤਾਂ ਗਈਆਂ ਲਾਈਟਾਂ ਲੂਟਾਂ ਜਿਹੇ। ਲੋ ਜੀ, ਹੋ ਗਈ ਬਾਈ ਸਟਾਰਟ, ਹੋ ਗਈ ਹੋ ਗਈ ਸੈੱਟ। ਬਹੁਤ ਬੜਾ ਇੰਜਣ ਹੈ, ਰੇਡੀਏਟਰ ਵੀ ਆ ਬਾਈ ਬਹੁਤ ਤਕੜਾ ਤਕੜਾ। ਆ ਵੀ ਆਪਣੀ ਕਰਨੀ ਪੈਣੀ ਸੈੱਟ ਇਹਦੀ। ਇਹ ਮੈਂ ਤਾਂ ਚੂਹੇ ਨੇ ਪਤਾ ਨਹੀਂ ਖਾਧੀ ਵੀ ਆ ਕਰਿਆ ਵਾ। ਇਹ ਨਾਲੀ ਦਾ ਵੀ ਕਰਦੇ ਬੰਦੋਬਸਤ। ਇੱਥੇ ਦੇ ਨਾ ਪਾਣੀ ਚੱਕਣਾ ਇਹਦੇ ਵਿੱਚ ਜਿਹੜਾ ਚੱਕਣਾ ਤਾਂ ਇਹ ਪਾਣੀ ਨੇ ਉੱਧਰ ਜਾਣਾ। ਇਹ ਵੀ ਖੁੱਲਿਆ ਵਾ ਜਗਾੜ। ਐਸੇ ਕਿਸਮ ਦੇ ਪੈਪ ਜੇ ਲੱਗੇ ਵੇ, ਇੱਕ ਆਹ ਲੱਗੀ ਵੀ ਆ ਨਾਲ ਜੀ। ਵੈਸੇ ਪਾਣੀ ਹੈਗਾ ਰੇਡੀਏਟਰ 'ਚ। ਚਲੋ ਇਹਨੂੰ ਕਰਦੇ ਆ ਸੈੱਟ ਇੱਕ ਵਾਰ। ਇਹ ਨਿਸ਼ਾਨ ਤਾਂ ਆਪਾਂ ਕਹਿੰਦੇ ਜਿਹੜਾ ਉਹ ਨਿਸ਼ਾਨ ਆਇਆ ਵਾ ਨਾ ਵਿੱਚ ਵੀ ਇਹਦਾ ਕੋਈ ਫਰਕ ਨਹੀਂ। ਹੁਣ ਆਪਾਂ ਨੂੰ ਕਈ ਵੀਰਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ ਹੈਗਾ ਇਹਦਾ, ਆਪੇ ਹਟ ਜਾਣਾ। ਇੱਕ ਵੀਰ ਦਾ ਫੋਨ ਆਇਆ ਤਾਂ ਕਹਿੰਦਾ ਵੀ ਅਸੀਂ ਤਾਂ ਬਹੁਤ ਚਲਾਤਾ ਇਹ ਨਿਸ਼ਾਨ, ਕਰ ਵੀ ਕੋਈ ਫਰਕ ਨਹੀਂ ਪੈਂਦਾ ਇਹਦਾ। ਚਲੋ ਹੈ ਕੋਈ ਨੁਕਸ ਤਾਂ ਹੀ ਆਉਂਦਾ ਇਹ ਮੈਨੂੰ ਲੱਗਦਾ ਇੰਜਣ 'ਚ। ਬਾਕੀ ਦੇਖਦੇ ਇੱਕ ਦੋ ਦਿਨ ਤੱਕ ਟਾਈਮ ਲੱਗਾ ਆਪਾਂ ਨੇ ਫਿਰ ਖੜਾ ਕੇ ਆਉਣਾ ਜੀ ਉੱਥੇ। ਕਿ ਹੁਣ ਇੱਧਰ ਥੋੜ੍ਹਾ ਜਿਹਾ ਬੀਜੀ ਆਪਾਂ ਅਖੰਡ ਪਾਠ ਸਾਹਿਬ ਚੱਲਦੇ। ਚਲੋ ਆਹ ਵੀ ਲਾਈਟ ਕੋਈ ਬਾਤ ਨਹੀਂ।
ਬਾਈ ਦਿਖਾਉਂਦੇ ਤੁਹਾਨੂੰ ਮਿਸਤਰੀ ਆਏ ਲੇਟ ਬਹੁਤ, ਉਹ ਮੁੰਡਾ ਬੈਠਾ ਹੋਰ ਉਲਝਿਆ ਵਾ ਕਾਸੇ ਕੰਮ ਦੇ ਵਿੱਚ। ਨਾਲੇ ਪੁੰਨ ਨਾਲੇ ਫਲੀਆਂ ਹਨਾ, ਨਾਲੇ ਦਵਾਈ ਹੁੰਦੀ ਆ, ਨਾਲੇ ਸਰੀਰ ਦੀ ਉਹ ਹੁੰਦੀ ਆ ਐਕੂਪ੍ਰੈਸ਼ਰ।
ਹੋਰ ਕਿਆ ਦੋਨੇ
ਹਾਂਜੀ ਹਾਂ, ਡੂੰਘਾ ਹੀ ਰੱਖਣਾ। ਮੈਂ ਕਹਿੰਦਾ ਪਾਰਕ ਦੀ ਜਗ੍ਹਾ ਤਲਾਬ ਬਣਾ ਲਓ, ਗਰਮੀ ਆਉਣੇਗਾ ਸਿਆਲ 'ਚ ਪਲਾ- ਉਹ ਬਣਾ ਲਿਓ, ਆ ਪੂਲ ਬਣਾ ਲਓ ਇਹਦਾ, ਠੀਕ ਨਹੀਂ?
ਪੂਲ ਬਣਾ ਲੈਣਾ ਪੂਲ।
ਹੁਣ ਗਰਮੀਆਂ ਹੀ ਆਉਣੀਆਂ, ਜਦ ਗਾਹਾਂ ਸਿਆਲ ਆ ਗਿਆ ਫਿਰ ਭਰਤ ਪਾ ਕੇ ਹਰਾ ਘਾਹ ਲਾ ਲਿਓ,
ਸੋਹਣਾ ਖੁੱਲਾ
ਖੁੱਲਾ ਖੁੱਲਾ, ਨਾਲੇ ਛਾਲਾਂ ਮਾਰ ਮਾਰ ਕੇ ਨਹਾਤੇ।
ਪੂਲ ਬਣਾਉਣਾ ਹੁਣ, ਪੂਲ ਬਣਾਉਣਾ ਵਾਲੇ।
ਉਹ ਪੂਲ ਬਣਾਉਣਾ ਇਹਦਾ, ਘਾਹ ਨਹੀਂ ਲਾਉਣਾ ਉਰੇ, ਸਗਾਲਾ ਕੰਮ ਆ, ਨਾਲੇ ਪਾਣੀ ਛੱਡ ਕੇ ਭਰਨਾ ਜਦ ਮਰਜੀ। ਹੈਂ
ਇਹ ਨਹੀਂ ਬਣਾਉਂਦਾ ਹੈਗਾ।
ਉਹ ਇੱਥੇ ਕਹਿੰਦਾ ਉਹ ਨਹਾਉਣੇ ਵਾਸਤੇ ਪੂਲ ਬਣਾਉਣਾ, ਨਾਲੇ ਪਾਣੀ ਇੱਧਰ ਨਾਲੇ ਚੋਂ ਨਿਕਲ ਜਾ ਕਰਨ ਜਦੇ ਖਾਲੀ ਕਰ ਲੈ।
ਹਾਂ ਉਹ
ਹਾਂ ਲੋ ਭਾਈ ਇੱਧਰ ਪਾਤਾ ਭਰਤ ਮੁੰਡਿਆਂ ਨੇ ਸੱਚ ਉਹ ਫਰਸ਼ ਬਣਾਤਾ ਉੱਚਾ ਨੀਵਾਂ, ਉਹ ਪਰਾਂ ਕਰਤਾ ਬੰਦ ਗੇਟ ਹਲੇ ਲਾਤਾ, ਤਾਜ਼ਾ ਪਾਇਆ ਕੁੱਤਾ ਗਿਆ ਲੰਘ ਇਹਦੇ ਉੱਪਰ ਨੂੰ। ਇੱਧਰ ਲਾ ਕੇ ਪਾਉਣ ਇਹ ਲਾਤਿਆ ਟੂਟੀਆਂ। ਬਾਕੀ ਟਾਇਲ ਵਾਲਾ ਤਾਂ ਮੈਨੂੰ ਲੱਗਦਾ ਛੁੱਟੀ ਉਹ ਕਰਕੇ ਗਿਆ ਵਾ ਲੱਗਦਾ, ਇੱਕ ਦਿਨ ਆਉਂਦਾ ਇੱਕ ਦਿਨ ਆਉਂਦਾ ਨਹੀਂ ਹੈਗਾ। ਆਪਣੇ ਪਿਆ ਮਟੀਰੀਅਲ ਅੰਦਰ।
ਆਹ ਬਾਥਰੂਮ ਦੇ ਵਿੱਚ ਲਾ ਕੇ ਅੱਧ ਵਿਚਾਲੇ ਜਿਹੇ ਪਈਆਂ, ਇਹ ਵੀ ਲੱਗੀਆਂ ਹੋਈਆਂ, ਉੱਪਰ ਖਾਲੀ ਹੋ ਰਹਿ ਗਈਆਂ। ਇੱਧਰ ਪਾਤਾ ਜੀ ਇਹਨਾਂ ਸਾਰੇ ਹੀ ਫਰਸ਼ ਆ। ਉਹ ਲਾਏ ਬਾਲੇ ਬੂਲੇ, ਕਹਿੰਦਾ ਕੁੱਤਾ ਲੱਗਦਾ ਉੱਪਰ ਨੂੰ। ਚੱਲਦਾ, ਟਾਈਮ ਲੱਗੂਗਾ ਹਲੇ, ਹਲੇ ਕਾਫੀ ਟਾਈਮ ਲੱਗੂਗਾ ਇਹਨੂੰ। ਇੱਧਰ ਲੱਗ ਗਈਆਂ ਟਾਈਲਾਂ। ਬੜਾ ਉਲਝਿਆ ਹੋਇਆ ਇਹਦੇ 'ਚ। ਮਹਾਂ ਬੜਾ ਉਲਝਿਆ ਹੋਇਆ।
ਉਹ ਪੈਸੇ ਪਾਉਣੇ ਆ,
ਅੱਛਾ, ਪੈਸੇ ਪਾਉਣੇ ਕਿ ਆਉਂਦੇ ਆ?
ਪੰਤਾਲੀ ਸੌ।
ਅੱਛਾ, ਚਲੋ ਬਾਈ ਠੀਕ ਆ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।